ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਨੂੰ ਤਿਆਰੀਆਂ ਨੇ ਜਿਹੜੀਆਂ ਉਹ ਖਿੱਚੀਆਂ ਹੋਈਆਂ ਨੇ ਤੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਕਿਸਾਨ ਨੇ ਜਿਹੜੇ ਉਹ ਤੁਰੇ ਹੋਏ ਨੇ। ਤਾਂ ਕਿਸ ਤਰੀਕੇ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਜਾਰੀ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਅੰਬਾਲੇ ਤੋਂ ਦਿੱਲੀ ਨੂੰ ਰੋਡ ਜਾਂਦਾ ਸਿੱਧਾ NH road ਤੇ, ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਨਾਲ ਲੋਹੇ ਦੇ ਮੋਟੇ-ਮੋਟੇ ਕਿੱਲ ਨੇ ਜਿਹੜੇ ਉਹ ਸੀਮਿੰਟ 'ਚ ਪੱਕੇ ਜੜ ਦਿੱਤੇ ਗਏ ਨੇ ਕਿ ਜਿਹੜੇ ਵੀ ਕਿਸਾਨ ਵਾਹਨ ਲੈ ਕੇ ਆਉਂਦੇ ਨੇ ਜਾਂ ਟਰਾਲੀਆਂ ਜਿਹੜੀਆਂ ਜਾ ਰਹੀਆਂ ਨੇ ਉਹਨਾਂ ਦੇ ਟਾਇਰ ਪੈਂਚਰ ਕਰ ਦਈਏ, ਹਵਾ ਕੱਢ ਦਈਏ। ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਹਰ ਇੱਕ ਤਰੀਕੇ ਦੀਆਂ ਤਿਆਰੀਆਂ ਨੇ ਜਿਹੜੀਆਂ ਕਿਸਾਨਾਂ ਨੂੰ ਰੋਕਣ ਦੀਆਂ ਉਹ ਕੀਤੀਆਂ ਹੋਈਆਂ ਨੇ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਸੋਚ ਰਿਹਾ ਹਰਿਆਣਾ ਸਰਕਾਰ ਕਿ ਕਿਸਾਨ ਨੇ ਜਿਹੜੇ ਉਹ ਹਰਿਆਣੇ 'ਚ ਨਾ ਦਾਖਲ ਹੋਣ ਤੇ ਦਿੱਲੀ ਵੱਲ ਨੂੰ ਨਾ ਜਾਣ, ਜਿਸ ਨੂੰ ਲੈ ਕੇ ਜੋ ਪੰਜਾਬ ਤੋਂ ਹਰਿਆਣਾ ਦੇ ਬਾਰਡਰ ਨੇ ਉਹ ਇੱਕ ਤਰੀਕੇ ਨਾਲ ਬਿਲਕੁਲ ਸੀਲ ਕਰ ਦਿੱਤੇ ਗਏ ਨੇ, ਮਿੱਟੀ ਪਾ ਦਿੱਤੀ ਗਈ ਹੈ, ਵੱਡੇ ਵੱਡੇ ਮਿੱਟੀ ਦੇ ਟਿੱਬੇ ਬਣਾ ਦਿੱਤੇ ਨੇ ਤੇ ਦੂਜੇ ਪਾਸੇ ਕਹੀਏ ਤਾਂ ਸੀਮਿੰਟ ਦੀਆਂ ਸਲੈਬਾਂ ਵੀ ਲਗਾ ਦਿੱਤੀਆਂ ਨੇ ਤੇ ਹੋਰ ਬੈਰੀਕੇਡ ਵਗੈਰਾ ਵੀ ਲਗਾਏ ਹੋਏ ਨੇ। ਤਾਂ ਕਿਸੇ ਵੀ ਤਰੀਕੇ ਕਿਸਾਨਾਂ ਨੂੰ ਜਿਹੜਾ ਹਰਿਆਣੇ 'ਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਹਰਿਆਣਾ ਪ੍ਰਸ਼ਾਸਨ ਵੱਲੋਂ ਜੋ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਬਾਰਡਰ ਹੈ ਜਿਹੜਾ ਉਹ ਸੀਲ ਕਰ ਦਿੱਤਾ ਗਿਆ। ਜੋ ਹਰਿਆਣਾ ਪੰਜਾਬ ਜਿਹੜਾ ਰਾਹ ਜਾਂਦਾ ਤਾਂ ਸ਼ੰਭੂ ਬਾਰਡਰ ਕੋਲ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਹਾਲਾਂਕਿ ਜੋ ਇੰਟਰਨੈਟ ਦੀ ਸੇਵਾ ਉਹ ਵੀ ਹਰਿਆਣੇ 'ਚ ਬੰਦ ਕਰ ਦਿੱਤੀ ਗਈ ਸੀ, ਇੱਕ ਦੋ ਦਿਨ ਪਹਿਲਾਂ ਕੁਝ ਕੁ ਜ਼ਿਲ੍ਹਿਆਂ 'ਚ ਬੰਦ ਕੀਤੀ ਹੋਈ ਸੀ। ਤਾਂ ਉਸ ਤੋਂ ਬਾਅਦ ਤੋਂ ਹੀ ਵੀ ਕਿਸਾਨ ਕਿਸੇ ਤਰੀਕੇ ਦਿੱਲੀ ਨਾ ਪਹੁੰਚਣ, ਕੇਂਦਰ ਸਰਕਾਰ ਵੱਲੋਂ ਕਹਿ ਸਕਦੇ ਹਾਂ ਕਿ ਜਿਹੜੇ ਪੁਲਿਸ ਬਲ ਨੇ ਜਾਂ ਫੌਜਾਂ ਨੇ ਜਾਂ RAF ਹੈ ਤਾਂ ਉਹ ਤਾਇਨਾਤ ਕੀਤੀ ਗਈ ਹੈ। ਭਾਰੀ ਗਿਣਤੀ 'ਚ ਹਰਿਆਣਾ ਬਾਰਡਰ ਤੇ ਪੁਲਿਸ ਬਲ ਤਾਇਨਾਤ ਕੀਤੇ ਗਏ ਨੇ ਵੀ ਕਿਸੇ ਵੀ ਤਰੀਕੇ ਕਿਸਾਨ ਨੇ ਜਿਹੜੇ ਉਹ ਦਿੱਲੀ ਵੱਲ ਕੂਚ ਨਾ ਕਰਨ। ਤਾਂ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਵੀ ਜਿਵੇਂ ਕਿਸਾਨ ਨੇ ਜਿਹੜੇ ਉਹ ਆਪਣੀਆਂ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਹੋਰ ਸਾਧਨ ਜੋ ਵੀ ਹੈ ਦਿੱਲੀ ਵੱਲ ਨੂੰ ਜਾ ਰਹੇ ਨੇ ਤੇ ਆਪਣੀਆਂ ਮੰਗਾਂ ਉਹਨਾਂ ਨੇ ਕੇਂਦਰ ਸਰਕਾਰ ਅੱਗੇ ਰੱਖਣੀਆਂ ਸੀ, ਤਾਂ ਉਸ ਨੂੰ ਲੈ ਕੇ ਇਹ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਵੀ ਤੁਸੀਂ ਦੇਖ ਸਕਦੇ ਹੋ ਮੋਟੇ-ਮੋਟੇ ਕਿੱਲ ਨੇ ਜਿਹੜੇ ਉਹ ਸੜਕਾਂ 'ਚ ਗੱਡੇ ਹੋਏ ਨੇ, ਸੀਮਿੰਟ ਨਾਲ ਪੱਕੀਆਂ ਕਰਕੇ ਲੋਹੇ ਦੀਆਂ ਮੋਟੀਆਂ ਕਿੱਲਾਂ ਨੇ ਜਿਹੜੀਆਂ ਰੋਡ ਤੇ ਲਾਈਆਂ ਗਈਆਂ ਵੀ ਕਿਸਾਨਾਂ ਦੇ ਜਿਹੜੇ ਵਾਹਨ ਨੇ, ਟਰੈਕਟਰ ਟਰਾਲੀਆਂ ਨੇ, ਉਹ ਇੱਥੋਂ ਕ੍ਰੋਸ ਨਾ ਹੋਣ ਤਾਂ ਰਾਹ 'ਚ ਹੀ ਰੋਕ ਲਏ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਅੰਬਾਲੇ ਤੋਂ ਦਿੱਲੀ ਜਿਹੜਾ ਸੜਕ ਜਾਂਦੀ ਆ ਉੱਥੋਂ ਦੀਆਂ ਤਸਵੀਰਾਂ ਨੇ। ਹਾਲਾਂਕਿ ਜਿਹੜੇ ਦੂਜੇ ਰਾਹਾਂ ਦੀ ਗੱਲ ਕਰੀਏ, ਜਿਸ ਤਰੀਕੇ ਖਨੌਰੀ ਤੋਂ ਇੱਕ ਰਾਹ ਜਾਂਦਾ ਹੈ ਤਾਂ ਇੱਧਰੋਂ ਪਟਿਆਲੇ ਤੋਂ ਘਨੌਰ ਤੋਂ ਵੀ ਜਾਂਦਾ ਹੈ, ਤਾਂ ਸਾਰੇ ਜਿਹੜੇ ਰੋਡ ਨੇ ਜੋ ਹਰਿਆਣੇ ਵੱਲ ਤੋਂ ਹੋ ਕੇ ਦਿੱਲੀ ਨੂੰ ਜਾਂਦੇ ਨੇ ਉਹਨਾਂ ਨੂੰ ਸੀਲ ਕੀਤਾ ਗਿਆ ਵੀ ਕਿਸਾਨ ਕਿਸੇ ਤਰੀਕੇ ਪੰਜਾਬ ਤੋਂ ਹਰਿਆਣੇ 'ਚ ਐਂਟਰ ਨਾ ਹੋ ਸਕਣ।